ਕੋਈ ਗੱਲ ਨਹੀਂ, ਫਿਰ ਆਪਾਂ ਇਹਦੇ ਬਾਰੇ 27 ਤੋਂ ਬਾਅਦ ਗੱਲ ਕਰਾਂਗੇ। ਤੇ ਉਹਨਾਂ ਨੇ ਇੱਕ ਤਰੀਕੇ ਦੇ ਨਾਲ ਉਹਨਾਂ ਨੂੰ ਟਾਲਤਾ। ਫਿਰ ਗੱਲ ਇਹ ਵੀ ਆਈ ਹੈ ਕਿ ਪੇਸ਼ਕਸ਼ ਇਹ ਵੀ ਕੀਤੀ ਗਈ ਸੀ ਸੁਖਬੀਰ ਸਿੰਘ ਬਾਦਲ ਵੱਲੋਂ ਕਿ ਜੇ ਬੀਜੇਪੀ ਸਾਡੇ ਨਾਲ ਸਮਝੌਤਾ ਕਰਦੀ ਹੈ, ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਮਤਲਬ ਜਿਹੜੀ ਇਸ ਗੱਲ ਦੀ ਅਚਵੀ ਹੈ ਕਿ ਅਸੀਂ ਕੋਈ ਅੜਿੱਕਾ ਬਣਾਂਗੇ, ਤੇ ਅਸੀਂ ਇੱਕ ਕਮਿਟਮੈਂਟ ਕਰ ਲੈਂਦੇ ਕਿ ਅਸੀਂ ਦੋਨੇ ਮੀਆਂ ਬੀਵੀ ਐਤਕੀ ਪਾਰਲੀਮੈਂਟ ਦੀ ਚੋਣ ਨਹੀਂ ਲੜਦੇ। ਪਰ ਮੇਰਾ ਖਿਆਲ ਵੀ ਅਜੇ ਤੱਕ ਉਹਨਾਂ ਨੂੰ ਉੱਥੋਂ ਕੋਈ ਹੁੰਗਾਰਾ ਪੋਜ਼ਿਟਿਵ ਮਿਲਿਆ ਨਹੀਂ। ਹੁਣ ਸਥਿਤੀ ਹੈ ਜਿਵੇਂ ਤੁਸੀਂ ਕਿਹਾ ਕਿ ਭਾਵੇਂ ਪਾਣੀ ਪੂਰਾ ਦਿੱਤਾ ਝੋਨੇ ਵੇਲੇ, ਬਿਜਲੀ ਦੀ ਕੋਈ ਕਮੀ ਨਹੀਂ ਰਹੀ, ਇਹਦੇ ਬਾਵਜੂਦ ਵੀ ਇਹਦੀ ਵਜ੍ਹਾ ਕਾਰਨ ਜਿਹੜੇ ਹੈਗੇ ਆ ਆਮ ਲੋਕਾਂ ਦਾ ਝੁਕਾਅ, ਜਿਹੜਾ ਕਿਸਾਨਾਂ ਦਾ ਝੁਕਾਅ ਹੈ, ਉਹ ਆਮ ਆਦਮੀ ਪਾਰਟੀ ਵੱਲ ਹੈ। ਮੈਂ ਕਹਿੰਦਾ ਵੀ ਜੇ ਨਾ ਕੁਝ ਵੀ ਹੋਇਆ ਹੁੰਦਾ ਦਾਨੇਵਾਲੀਆ ਸਾਹਿਬ, ਜਿਹੜਾ ਬੇਅਦਬੀ ਵਾਲਾ ਮਾਮਲਾ ਨਾ, ਉਹ ਖਹਿੜਾ ਨਹੀਂ ਛੱਡ ਰਿਹਾ ਅਕਾਲੀ ਦਲ ਦਾ। ਜੇ ਪਾਣੀ ਨਾ ਵੀ ਮਿਲਿਆ ਹੁੰਦਾ, ਕੁਝ ਵੀ ਨਹੀਂ ਹੁੰਦਾ। ਜਿਹੜੇ ਆਮ ਤੌਰ ਤੇ ਕਿਸਾਨੀ ਹੈ ਉਹ ਸਿੱਖ ਭਾਈਚਾਰੇ ਚ ਆਉਂਦੀ ਹੈ, ਔਰ ਉਹ ਸਿੱਖ ਭਾਈਚਾਰਾ ਜਿਹੜਾ ਹੈਗਾ ਰੈਲੀਆਂ 'ਚ ਬੰਦੇ ਜ਼ਰੂਰ ਇਕੱਠੇ ਹੋ ਜਾਂਦੇ ਹੈ। ਜਿਹੜੇ ਰੈਲੀਆਂ 'ਚ ਲੋਕ ਜਾਂਦੇ ਆ, ਆਪਾਂ ਜਾਣਦੇ ਹਾਂ ਕਿ ਲਿਜਾਣ ਵਾਲੇ ਚਾਹੀਦੇ ਹੈ, ਖਰਚਾ ਝੱਲਣ ਵਾਲੇ ਚਾਹੀਦੇ, ਜਿੰਨੇ ਮਰਜ਼ੀ ਬੰਦੇ ਲੈ ਜਾਓ। ਔਰ ਖਰਚੇ ਦੇ ਮਾਮਲੇ 'ਚ ਅਕਾਲੀ ਦਲ ਦੂਜੀਆਂ ਪਾਰਟੀਆਂ ਨਾਲੋਂ ਸਮਰੱਥ ਹੈ, ਇਹ ਕਰ ਸਕਦਾ ਹੈ। ਇਸ ਕਰਕੇ ਇਹਨਾਂ ਦੀਆਂ ਰੈਲੀਆਂ 'ਚ ਬੰਦੇ ਜਾਂਦੇ, ਪਰ ਰੈਲੀਆਂ ਦੇ ਵਿੱਚ ਜਾਣ ਵਾਲੇ ਬੰਦਿਆਂ ਨੂੰ ਵੋਟਾਂ 'ਚ ਕਨਵਰਟ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਸੁਖਬੀਰ ਸਿੰਘ ਬਾਦਲ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦਾ ਹੈ। ਰਹੀ ਗੱਲ ਹੁਣ ਕਿ ਬੀਬੀ ਇੱਥੋਂ ਚੋਣ ਲੜੂਗੀ ਜਾਂ ਨਹੀਂ ਲੜੂਗੀ, ਮੈਨੂੰ ਇਹ ਕਹਿਣ ਦੇ ਵਿੱਚ ਕੋਈ ਹਰਜ ਨਹੀਂ ਕਿ ਮਾਨਸਾ ਹਲਕੇ ਦੇ ਵਿੱਚ, ਮਾਨਸਾ ਜ਼ਿਲ੍ਹੇ ਦੇ ਵਿੱਚ ਬਠਿੰਡੇ ਨਾਲੋਂ ਜਿਹੜੀ ਹੈ ਅਕਾਲੀ ਦਲ ਦੀ ਪੋਜੀਸ਼ਨ ਮਜ਼ਬੂਤ ਹੈ। ਇਹਦੇ ਬਾਵਜੂਦ ਬਠਿੰਡਾ ਤੇ ਆ ਸਾਰਾ ਹਲਕਾ ਜਿਹੜਾ ਹੈਗਾ ਇੱਥੇ ਉਹ ਗੱਲ ਹੈ ਨਹੀਂ, ਈਵਨ ਲੰਬੀ ਦੇ ਵਿੱਚ ਵੀ ਉਹ ਗੱਲ ਹੈ ਨਹੀਂ ਗੀ। ਸੋ ਕਈ ਲੋਕ ਕਹਿੰਦੇ ਕਿ ਜੀ ਫਿਰ ਹੁਣ ਬੀਬੀ ਕਰੂਗੀ, ਜੇ ਬੀਬੀ ਨੇ ਚੋਣ ਲੜਨਾ ਤਾਂ ਬੀਬੀ ਵਾਸਤੇ ਸਾਰਾ ਪੰਜਾਬ ਪਿਆ। ਔਰ ਜੇ ਬੀਬੀ ਦੀ ਤੁਸੀਂ ਗੱਲ ਕਰਦੇ ਹੋ ਕਿ ਬੀਬੀ ਦੇ ਪੇਕੇ ਹੈ, ਦਾਨੇਵਾਲੀਆ ਜੀ ਪੇਕੇ ਨਹੀਂ, ਬੀਬੀ ਦੇ ਸਹੁਰੇ ਵੀ ਉੱਥੇ ਹੀ ਹੈ। ਅਸਲ ਦੇ ਵਿੱਚ ਜਿਹੜਾ ਉਹ ਪਿੰਡ ਹੈ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਪੁਰਾਣਾ ਪਿੰਡ ਢਿੱਲੋਂ ਭਾਈਚਾਰੇ ਦਾ ਉਹ ਹੈ। ਇਹ ਢਿੱਲੋਂ ਭਾਈਚਾਰਾ ਨੇ ਉੱਥੋਂ ਮਾਈਗ੍ਰੇਟ ਕਰਕੇ ਮਾਲਵੇ ਚ ਆਏ ਸੀ। ਮਾਲਵੇ ਦੇ ਵਿੱਚ ਆ ਕੇ ਬੰਗੇਰ ਪਿੰਡ ਹੈ ਚਲੋ ਆਪਣੇ ਥਾਣਾ ਕੋਟਫੱਤਾ 'ਚ, ਉੱਥੇ ਇਹਨਾਂ ਨੇ ਆਪਣਾ ਟਿਕਾਣਾ ਬਣਾਇਆ ਸੀ। ਉੱਥੇ ਗੁਰੂ ਗੋਬਿੰਦ ਸਿੰਘ ਵਾਲੀ ਘਟਨਾ ਵਾਪਰੀ ਸੀਗੀ, ਜਦੋਂ ਗੁਰੂ ਗੋਬਿੰਦ ਸਿੰਘ ਬਠਿੰਡੇ ਵਾਲੇ ਕਿਲ੍ਹੇ 'ਚ ਆਏ ਤੇ ਉਹਨਾਂ ਨੇ ਕਿਸੇ ਨੇ ਕਿਹਾ ਜੀ ਇੱਥੇ ਬੜਾ ਖਤਰਨਾਕ ਦਿਓ ਹੈ। ਮੈਂ ਤਾਂ ਵੈਸੇ ਕਿਉਂਕਿ ਪਦਾਰਥਵਾਦੀ ਸੋਚ ਦਾ ਬੰਦਾ, ਉਹ ਕਹਿੰਦੇ ਦਿਓ ਨੂੰ ਜਦੋਂ ਗੁਰੂ ਸਾਹਿਬ ਨੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨੇ ਕਿਹਾ ਜੀ ਮੈਨੂੰ ਇਸ ਤਰ੍ਹਾਂ ਨਾ, ਮੈਨੂੰ ਮਾਨ ਸਨਮਾਨ ਨਾਲ ਤੋਰੋ, ਤੇ ਬਲੀ ਦੇਣ ਦੀ ਗੱਲ ਆ ਗਈ। ਵੈਸੇ ਸਿੱਖ ਧਰਮ ਦੇ ਵਿੱਚ ਬਲੀ ਵਾਲੀ ਕੋਈ ਗੱਲ ਵੀ ਨਹੀਂ, ਪਰ ਜੇ ਇਹ ਦੰਦ ਕਥਾ ਹੈ ਤਾਂ ਦੰਦ ਕਥਾ ਦੇ ਮੁਤਾਬਕ ਕਹਿੰਦੇ ਗੁਰੂ ਸਾਹਿਬ ਨੇ ਕੁਝ ਸਿੰਘ ਭੇਜ ਤੇ ਵੀ ਜਾਓ ਤੇ ਉਹ ਬੰਗੇਰ ਪਿੰਡ ਦੇ ਵਿੱਚ ਇੱਕ ਝੋਟਾ ਹੈਗਾ ਤੇ ਉਹਨੂੰ ਲੈ ਕੇ ਆਓ। ਉੱਥੇ ਗਏ ਤੇ ਉੱਥੇ ਉਹ ਝੋਟੇ ਨੂੰ ਜਦੋਂ ਲਿਆਉਣ ਲਈ ਉਹਨਾਂ ਨੇ ਪੁੱਛਿਆ ਕਿ ਝੋਟਾ ਕਿੱਥੇ, ਤੇ ਪਿੰਡ ਦੇ ਲੋਕਾਂ ਨੇ ਕੁਝ ਟਿੱਚਰ ਕਰਤੀ। ਚਲੋ ਝੋਟੇ ਨੂੰ ਉਹ ਲੈ ਆਏ ਤੇ ਫਿਰ ਗੁਰੂ ਸਾਹਿਬ ਨੇ ਪੁੱਛਿਆ ਵੀ ਕੋਈ ਗੱਲਬਾਤ, ਉਹਨਾਂ ਨੇ ਦੱਸਤਾ ਟਿੱਚਰ ਕਰਤੀ ਤੇ ਉਹਨਾਂ ਨੇ ਕਹਿੰਦੇ ਸਰਾਪ ਦੇਤਾ। ਮੈਂ ਇਹਦੇ ਨਾਲ ਵੀ ਸਹਿਮਤ ਨਹੀਂ, ਪਰ ਇਹ ਦੰਦ ਕਥਾ ਹੈ, ਮੰਨਣੀ ਪੈਣੀ ਹੈ।
ਹਾਲਾਤ ਕੋਈ ਵੀ ਹੋਣ, ਕਾਰਨ ਕੋਈ ਵੀ ਹੋਏ ਹੋਣ, ਤਿੰਨ ਬਜ਼ੁਰਗ ਸੀ ਉਸ ਪਿੰਡ ਦੇ, ਇੱਕ ਦਾ ਨਾਂ ਸੀ ਭਾਰਾ, ਇੱਕ ਦਾ ਨਾਂ ਸੀ ਫੱਤਾ ਤੇ ਇੱਕ ਦਾ ਨਾਂ ਸੀ ਕੁੱਦਾ। ਭਾਰੇ ਨੇ ਕੋਟ ਭਾਰਾ, ਫੱਤੇ ਨੇ ਕੋਟ ਫੱਤਾ ਤੇ ਕੁੱਦੇ ਨੇ ਬੰਨ੍ਹ ਲਿਆ ਕੁੱਦਾ। ਕੁੱਦੇ ਦੇ ਵਿੱਚੋਂ ਫਿਰ ਬਾਦਲ ਪਿੰਡ ਗਏ ਇਹ। ਇਸ ਕਰਕੇ ਜਿਹੜਾ ਪੁਰਾਣਾ ਪਿੰਡ ਹੈ ਨਾ, ਇਹ ਉੱਥੇ ਹੈ। ਤੇ ਮੈਂ ਯਾਦ ਕਰਾਉਣਾ ਤੁਹਾਨੂੰ ਕਿ ਇਹ ਜਦੋਂ ਬੀਬੀ ਪਿੱਛੇ ਜਦੋਂ ਬੇਅਦਬੀ ਵਾਲਾ ਦੌਰ ਚੱਲਦਾ ਸੀ, ਉਹਦਾ ਗੁੱਸਾ ਬਹੁਤ ਜ਼ਿਆਦਾ ਸੀ। ਉਦੋਂ ਬੀਬੀ ਉਸ ਪਿੰਡ ਦੇ ਵਿੱਚ ਉੱਥੇ ਮਿੱਟੀ ਵੀ ਕੱਢਦੇ, ਬਾਦਲ ਪਰਿਵਾਰ ਉੱਥੇ ਮਿੱਟੀ ਕੱਢਣ ਜਾਂਦਾ ਹੈ ਮਾਝੇ 'ਚ।
ਮਾਝੇ 'ਚ।
ਤੇ ਉਦੋਂ ਆਪਾਂ ਖਬਰ ਵੀ ਕੀਤੀ ਸੀ ਕਿ ਲੋਕਾਂ ਨੇ ਜਿਹੜੇ ਹੈਗੇ ਹੱਥਾਂ ਦੇ ਜਿਹੜੇ ਪਲਾਸਟਿਕ ਦੇ ਲਿਫਾਫੇ ਹੁੰਦੇ ਆ, ਗੋਹਾ ਪਾ ਕੇ ਖੜ ਗਏ ਸੀ ਉਹਦੇ 'ਚ ਕਿ ਅਸੀਂ ਨਹੀਂ ਇਸ ਪਿੰਡ 'ਚ ਵੜਨ ਦਿੰਦੇ ਬੇਅਦਬੀ ਵਾਲੇ, ਕਿਉਂਕਿ ਮਾਝੇ ਵਾਲੇ ਕੱਟੜ ਸਿੱਖ ਹੈ। ਸੋ ਭਾਵੇਂ ਜਿੰਨਾ ਮਰਜ਼ੀ ਹੋਵੇ, ਜਦੋਂ ਔਰਤ ਦੇ ਰੂਪ ਦੇ ਵਿੱਚ ਕੋਈ ਬੰਦਾ ਉਧਰ ਜਾਵੇ ਆਪਣੇ ਪੇਕਿਆਂ 'ਚ ਤੇ ਆਪਣੇ ਪੁਰਾਣੇ ਸਹੁਰਿਆਂ ਦੇ ਵਿੱਚ, ਉੱਥੇ ਫਿਰ ਔਰਤ ਨੂੰ ਸਿੱਖੀ ਦੇ ਵਿੱਚ ਜਿਹੜਾ ਹੈਗਾ ਮਾਨ ਸਨਮਾਨ ਮਿਲਦਾ ਹੈ। ਵੈਸੇ ਵੀ ਉਸ ਇਲਾਕੇ ਦੇ ਵਿੱਚ ਮੇਰਾ ਖਿਆਲ ਮਜੀਠੀਆ ਸਾਹਿਬ ਦਾ ਵੀ ਚੰਗਾ, ਮਜੀਠੀਆ ਪਰਿਵਾਰ ਦਾ ਵੀ ਚੰਗਾ ਜਿਹੜਾ ਹੈਗਾ ਮਾਨਤਾਨ ਹੈ। ਔਰ ਕੋਈ ਅਤਕਥਨੀ ਨਹੀਂ, ਬੀਬੀ ਜਾ ਵੀ ਸਕਦੀ ਹੈ ਜੇ ਸਕਦੀ।
ਵੀ ਖਡੂਰ ਸਾਹਿਬ ਹਲਕੇ ਜਾ
ਖਡੂਰ ਸਾਹਿਬ ਹਲਕੇ ਦੇ ਵਿੱਚ ਇਸ ਵੇਲੇ ਕੈਂਡੀਡੇਟ ਕੌਣ ਹੈ? ਜਾਂ ਤਾਂ ਬਿਕਰਮ ਆਪ ਹੈ ਕਿ ਜਾਂ ਬੀਬਾ ਜੀ ਹੈ, ਹੋਰ ਕੌਣ ਹੈ? ਅੱਗੇ ਜਗੀਰ ਕੌਰ ਨੂੰ ਲੜਾਈ ਸੀ, ਉਹ ਤੋਂ ਪਹਿਲਾਂ ਬ੍ਰਹਮਪੁਰਾ ਸਾਹਿਬ ਲੜਾਈ ਸੀ, ਨਾ ਹੁਣ ਬ੍ਰਹਮਪੁਰਾ ਤੇ ਨਾ ਬੀਬੀ ਜਗੀਰ ਕੌਰ ਵੀ ਅਜੇ ਅਕਾਲੀ ਦਲ ਚ ਆਈ ਨਹੀਂ ਕਿ ਵਾਪਸ ਨਹੀਂ ਆਈ। ਉਹ ਹੁਣ ਕੀ ਬਣਦਾ ਹੈ, ਇਹਦੇ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ, ਹੋ ਸਕਦਾ ਹੈ।